ਮੇਰੇ ਪਾਠਕ ਅਤੇ ਪਾਤਰ, ਰਚਨਾ ਤਰਸੇਮ ਸਿੰਘ ਭੰਗੂ। ਇੱਕ ਲੇਖਕ ਵੱਲੋਂ ਕਿਸੇ ਰਚਨਾ ਦੀ ਸਿਰਜਣਾ ਕਰਨ ਵਿੱਚ ਪਾਠਕਾਂ ਤੇ ਪਾਤਰਾਂ ਦੀ ਮਹੱਤਵਪੂਰਨ ਭੂਮਿਕਾ ਹੁੰਦੀ ਹੈ। ਸਭ ਤੋਂ ਪਹਿਲਾਂ ਇੱਕ ਲੇਖਕ ਸੁਹਿਰਦ ਪਾਠਕ ਹੁੰਦਾ ਹੈ। ਜਿਹੜਾ ਪਾਠਕ ਨਹੀਂ ਤਾਂ ਲੇਖਕ ਵੀ ਨਹੀਂ ਹੋ ਸਕਦਾ। ਕਿਸੇ ਲੇਖਕ ਦੀ ਕੋਈ ਲਿਖਤ ਛਪਣ ਤੋਂ ਬਾਅਦ ਉਸ ਲਿਖਤ ਉੱਤੇ ਸਥਾਪਿਤ ਲੇਖਕ ਵੱਲੋਂ ਮਿਲੀ ਟਿੱਪਣੀ ਪੜ੍ਹ ਸੁਣ ਕੇ ਉਹ ਮਾਣ ਮੱਤਾ ਹੁੰਦਾ ਹੋਇਆ ਆਪਣੀ ਪ੍ਰਾਪਤੀ ਸਮਝਦਾ ਹੈ। ਉਸ ਰਚਨਾ ਨੂੰ ਪੜ੍ਹਨ ਵਾਲੇ ਹੋਰ ਵੀ ਬਹੁਤ ਸਾਰੇ ਪਾਠਕ ਹੁੰਦੇ ਨੇ। ਆਮ ਪਾਠਕ ਨੂੰ ਕਈ ਵਾਰ ਕਹਾਣੀ ਦੇ ਪਾਤਰ ਵਿੱਚੋਂ ਖੁਦ ਦਾ ਮੁਹਾਂਦਰਾ ਨਜ਼ਰ ਪੈਂਦਾ ਹੈ ਤੇ ਉਹ ਆਖਦਾ ਹੈ, "ਬਾਈ ਜੀ, ਇਹ ਕਹਾਣੀ ਤਾਂ ਮੇਰੀ ਹੈ, ਤੁਹਾਨੂੰ ਕਿਵੇਂ ਪਤਾ?" ਉਸ ਵੇਲੇ ਲੇਖਕ ਨੂੰ ਬਹੁਤ ਪ੍ਰਸੰਨਤਾ ਹੁੰਦੀ ਹੈ, ਕਿਉਂਕਿ ਉਹ ਰਚਨਾ ਅਸਲ ਵਿੱਚ ਲੋਕ ਰਚਨਾ ਬਣ ਜਾਂਦੀ ਹੈ। ਸਹੀ ਅਰਥਾਂ ਵਿੱਚ ਸੁਹਿਰਦ ਪਾਠਕ ਬਹੁਤ ਬਰੀਕ ਨਜ਼ਰ ਰੱਖਦੇ ਹਨ। ਉਹ ਲੇਖਕ ਦੀ ਗਲਤੀ ਉੱਤੇ ਉਂਗਲ ਰੱਖ ਕੇ ਲਿਖਤ ਵਿੱਚ ਸੁਧਾਰ ਵੀ ਕਰਵਾ ਦਿੰਦੇ ਹਨ ਤੇ ਕਿਸੇ ਨਵੀਂ ਰਚਨਾ ਨੂੰ ਜਨਮ ਵੀ ਦੇ ਦਿੰਦੇ ਹਨ। ਇਹ ਮੇਰਾ ਨਿੱਜੀ ਅਨੁਭਵ ਹੈ। ਇਸ ਲੇਖ ਵਿੱਚ ਮੇਰੇ ਅਨੇਕਾਂ ਪਾਠਕਾਂ ਵਿੱਚੋਂ ਮੈਂ ਕੁਝ ਪਾਠਕਾਂ ਤੇ ਕਾਲਪਨਿਕ ਨਹੀਂ, ਅਸਲ ਪਾਤਰਾਂ ਦਾ ਜ਼ਿਕਰ ਕਰਾਂਗਾ। ਪਾਠਕ ਅਤੇ ਪਾਤਰ ਲੇਖਕ ਵਾਸਤੇ ਸਾਰੇ ਹੀ ਸਤੀਕਾਰ ਦੇ ਪਾਤਰ ਹੁੰਦੇ ਹਨ, ਪਰ ਕਿਸੇ ਵੀ ਲੇਖਕ ਦੇ ਮੁੱਢਲੇ ਸੁਹਿਰਦ ਪਾਠਕ ਅਖਬਾਰਾਂ ਜਾਂ ਮੈਗਜ਼ੀਨਾਂ ਦੇ ਸੰਪਾਦਕ ਹੁੰਦੇ ਨੇ, ਜੋ ਰਚਨਾ ਨੂੰ ਸ਼ਿੱਦਤ ਨਾਲ ਪੜ੍ਹਨ ਤੋਂ ਬਾਅਦ ਛਾਪ ਕੇ ਆਪਣੀ ਪ੍ਰਵਾਨਗੀ ਦੀ ਮੋਹਰ ਲਾਉਂਦੇ ਨੇ। ਡਿਫੈਂਸ ਦੀ ਨੌਕਰੀ ਦੌਰਾਨ ਜਦੋਂ ਮੇਰੀ ਕੋਈ ਰਚਨਾ ਛਪਦੀ ਸੀ ਤਾਂ ਕਾਲਜ ਪੜ੍ਹਦੇ ਸਨੇਹ ਇੰਦਰ ਮੀਲੂ ਤੇ ਰਵਿੰਦਰ ਰੁਪਾਲ, ਹੁਣ ਲੇਖਕ, ਦੀਆਂ ਖੰਨੇ ਤੋਂ ਚਿੱਠੀਆਂ ਆਉਂਦੀਆਂ ਸਨ। ਹੋਰ ਵੀ ਬਹੁਤ ਸਾਰੇ ਪਾਠਕ ਚਿੱਠੀਆਂ ਲਿਖਦੇ ਸਨ। ਉਹ ਚਿੱਠੀਆਂ ਅਤੇ ਖਤ ਮੇਰੇ ਕੋਲ ਬਤੌਰ ਸਾਹਿਤਕ ਸਰਮਾਇਆ ਅੱਜ ਵੀ ਸਾਂਭੇ ਹੋਏ ਹਨ। ਮਨੁੱਖੀ ਸਾਂਝ ਦਾ ਸਰਨਾਮਾ ਹੈ ਕਲਮ। ਲੇਖ ਪੜ੍ਹ ਕੇ ਕਸਬਾ ਸਰਦੂਲਗੜ੍ਹ ਤੋਂ ਨੰਬਰਦਾਰ ਵਿਜੇ ਕੁਮਾਰ ਬਹੁਤ ਹੀ ਸੁਹਿਰਦ ਪਾਠਕ ਮੇਰੇ ਨਾਲ ਜੁੜਿਆ। ਉਹ ਮੇਰੀਆਂ ਹੀ ਨਹੀਂ, ਹੋਰ ਲੇਖਕਾਂ ਦੀਆਂ ਰਚਨਾਵਾਂ ਪੜ੍ਹ ਕੇ ਸੁਝਾਅ ਦਿੰਦਿਆਂ ਟਿੱਪਣੀਆਂ ਵੀ ਕਰਦਾ ਹੈ। ਲੇਖਕ ਟਿੱਪਣੀ ਦਾ ਗੁੱਸਾ ਕਰੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਉਸ ਦੇ ਅਨੁਭਵ ਵਿੱਚ ਅਨੇਕਾਂ ਸਮਾਜਿਕ ਕਹਾਣੀਆਂ ਹਨ, ਜੋ ਉਹ ਮੇਰੇ ਨਾਲ ਸਾਂਝੀਆਂ ਕਰਕੇ ਕੋਈ ਨਵੀਂ ਕਹਾਣੀ ਲਿਖਣ ਨੂੰ ਵੀ ਆਖਦਾ ਹੈ। ਕਸਬਾ ਦਿੜਬਾ ਤੋਂ ਨੀਲ ਕਮਲ ਰਾਣਾ ਖੁਦ ਮਿਨੀ ਕਹਾਣੀ ਲਿਖਦਾ ਹੈ, ਪਰ ਸੁਹਿਰਦ ਪਾਠਕ ਪਹਿਲਾਂ ਹੈ। ਪ੍ਰੋਫੈਸਰ ਜਸਪਾਲ ਸਿੰਘ ਅੰਮ੍ਰਿਤਸਰ ਤੋਂ ਮੇਰੀ ਕਹਾਣੀ ਰੂਹਾਨੀ ਰਿਸ਼ਤੇ ਪੜ੍ਹ ਕੇ ਮੇਰੇ ਨਾਲ ਜੁੜਿਆ, ਉਸ ਨਾਲ ਰੂਹਾਨੀ ਰਿਸ਼ਤਾ ਬਣ ਗਿਆ। ਬਲਦੇਵ ਰਾਜ ਕਾਲੜਾ ਕਈ ਸ਼ਬਦਾਂ ਦੇ ਸੰਧੀ ਵਿਛੇਦ ਕਰਕੇ ਹੈਰਾਨ ਕਰ ਦਿੰਦਾ ਹੈ। ਉਸਨੇ ਮੇਰੀ ਇੱਕ ਰਚਨਾ ਪੜ੍ਹ ਕੇ ਫੋਨ ਕਰਦਿਆਂ ਕਿਹਾ, "ਭੰਗੂ ਜੀ, ਭਗਵਾਨ ਦੇ ਅਰਥ ਸਮਝਦੇ ਹੋ?" "ਹਾਂ, ਰੱਬ, ਪਰਮਾਤਮਾ ਤੇ ਵਾਹਿਗੁਰੂ, ਹੋਰ ਵੀ ਕਈ ਨਾਮ ਆ," ਮੇਰਾ ਸੰਖੇਪ ਜਵਾਬ ਸੀ। "ਓ ਨਹੀਂ, ਭੱਬੇ ਤੋਂ ਭੂਮੀ, ਗੱਗੇ ਤੋਂ ਗਗਨ, ਵਵੇ ਤੋਂ ਵਾਯੂ, ਆ ਤੋਂ ਅਗਨ ਤੇ ਨੰਨੇ ਤੋਂ ਨੀਰ, ਭਾਵ ਭਗਵਾਨ ਸ਼ਬਦ ਪੰਜ ਤੱਤਾਂ ਤੋਂ ਬਣਿਆ।" ਉਹਨਾਂ ਹੋਰ ਦੱਸਿਆ, ਪੁਸਤਕ ਅਗਲੀਆਂ ਪੁਸ਼ਤਾਂ ਤੱਕ ਪੜ੍ਹੀ ਜਾਣ ਵਾਲੀ, ਕੁਦਰਤ, ਕੁਦ ਭਾਵ ਸਮਾਉਣਾ, ਰਤ ਭਾਵ ਖੂਨ। ਜਿਵੇਂ ਖੂਨ ਸਰੀਰ ਦੇ ਕਣ-ਕਣ ਵਿੱਚ ਸਮਾਇਆ ਹੁੰਦਾ ਹੈ, ਐਵੇਂ ਜ਼ਰੇ ਜ਼ਰੇ ਵਿੱਚ ਕੁਦਰਤ ਹੈ। ਉਹ ਹੋਰ ਵੀ ਬਹੁਤ ਸਾਰੇ ਸ਼ਬਦਾਂ ਦੀ ਸਾਂਝ ਪਾ ਕੇ ਗਿਆਨ ਵਿੱਚ ਵਾਧਾ ਕਰ ਦਿੰਦੇ ਹਨ। ਲੈਕਚਰਰ ਸੁਰਿੰਦਰ ਮੋਹਨ ਸ਼ਰਮਾ ਤੇ ਪ੍ਰੋਫੈਸਰ ਜੀ.ਐਸ. ਗਰੋਵਰ ਮੇਰੀ ਪੁਸਤਕ ਦੀ ਪ੍ਰੂਫ ਰੀਡਿੰਗ ਕਰਕੇ ਮਾਣ ਦਿੰਦੇ ਹਨ। ਰਜਿੰਦਰ ਛੀਨਾ ਬਹੁਤ ਵਧੀਆ ਪਾਠਕ ਹਨ। ਮੇਰੀ ਕਹਾਣੀ ਹੁਕਮ ਦੀ ਤਾਰੀਖ ਵਿਚਲਾ ਅਸਲੀ ਪਾਤਰ ਬੀਰਾ, ਮੇਰੇ ਪਿੰਡ ਦਾ ਫੌਜੀ ਭਰਾ ਜੋ ਕਤਲ ਕੇਸ ਵਿੱਚ ਅੰਮ੍ਰਿਤਸਰ ਜੇਲ੍ਹ ਵਿੱਚ ਬੰਦ ਸੀ। ਉੱਥੇ ਹੀ ਵਿਚਾਰਾਧੀਨ ਸਿਆਸੀ ਕੈਦੀ ਮਰਹੂਮ ਰਾਜਵੀਰ ਸਿੰਘ ਪਟਿਆਲਾ, ਜਿਸ ਦਾ ਨਿੱਕਾ ਨਾਮ ਬੀਰਾ ਸੀ, ਉਸਨੇ ਕਹਾਣੀ ਪੜ੍ਹ ਕੇ ਜੇਲ੍ਹ ਵਿੱਚੋਂ ਮੈਨੂੰ ਚਿੱਠੀਆਂ ਹੀ ਨਹੀਂ ਲਿਖੀਆਂ, ਸਗੋਂ ਰਿਹਾਅ ਹੋ ਕੇ ਉਚੇਚਾ ਮੇਰੇ ਘਰ ਗੁਰਦਾਸਪੁਰ ਮੈਨੂੰ ਮਿਲਣ ਵੀ ਆਇਆ। ਆਕਾਸ਼ਵਾਣੀ ਦਿੱਲੀ ਤੋਂ ਨਿਊਜ਼ ਰੀਡਰ ਅਵਤਾਰ ਸਿੰਘ ਢਿੱਲੋਂ ਜੀ ਨੇ ਮੇਰਾ ਇੱਕ ਨਾਵਲ, ਲੇਖ ਅਤੇ ਕਈ ਕਹਾਣੀਆਂ ਨੂੰ ਪੜ੍ਹ ਕੇ ਆਪਣੀ ਆਵਾਜ਼ ਵਿੱਚ ਰਿਕਾਰਡ ਕੀਤਾ। ਲੁਧਿਆਣਾ ਤੋਂ ਭੈਣ ਦਵਿੰਦਰ ਕੌਰ ਸੈਣੀ ਜੀ ਨੇ ਮੇਰੇ 4 ਕਹਾਣੀ ਸੰਗ੍ਰਹਿ ਪੜ੍ਹ ਕੇ ਆਪਣੀ ਆਵਾਜ਼ ਵਿੱਚ ਰਿਕਾਰਡ ਕਰਕੇ YouTube channel ਉੱਪਰ ਚਲਾ ਕੇ ਮੇਰੀ ਕਲਮ ਦੀ ਸਾਂਝ ਪੂਰੀ ਦੁਨੀਆ ਨਾਲ ਪਵਾ ਦਿੱਤੀ। ਪੁਲਿਸ ਦੇ ਮੁਤਲਕ ਮੇਰਾ ਇੱਕ ਵਿਅੰਗ ਲੇਖ ਪੜ੍ਹ ਕੇ ਫਰੀਦਕੋਟ ਤੋਂ ਇੰਸਪੈਕਟਰ ਹਰਪ੍ਰੀਤ ਸਿੰਘ ਮੇਰੇ ਨਾਲ ਜੁੜਿਆ। ਕਲਮ ਨੇ ਮਿੱਤਰਾਂ ਦਾ ਦਾਇਰਾ ਵਸੀਹ ਹੀ ਨਹੀਂ ਕੀਤਾ, ਸਗੋਂ ਫੋਨ ਜ਼ਰੀਏ ਤੇ ਨਵੀਂ ਤਕਨੀਕ ਨੇ 35-40 ਸਾਲਾਂ ਤੋਂ ਵਿਛੜੇ ਉਹਨਾਂ ਮਿੱਤਰਾਂ ਦੇ ਵੀ ਮੇਲ ਕਰਵਾ ਦਿੱਤੇ ਜੋ ਚਿਹਰੇ ਦੀ ਪਛਾਣ ਵੀ ਭੁੱਲ ਚੁੱਕੇ ਸਨ, ਜਿਵੇਂ ਕੈਪਟਨ ਬੇਅੰਤ ਸਿੰਘ, ਭਗਵੰਤ ਸਿੰਘ, ਬਚਪਨ ਦਾ ਸਾਥੀ ਪਰਮਜੀਤ ਸਿੰਘ ਭੰਗੂ, ਹਰਪਾਲ ਸਿੰਘ ਭੰਗੂ, ਕਮਲਜੀਤ ਸਿੰਘ ਭੁੱਲਰ, ਇੰਦਰਜੀਤ ਸਿੰਘ ਆਦਿ। ਅੱਜ ਫੇਸਬੁੱਕ, WhatsApp ਤੇ ਹੋਰ ਕਈ ਸਾਈਟਾਂ ਦਾ ਜ਼ਮਾਨਾ ਹੈ ਤੇ ਹੋਰ ਮਿੱਤਰਾਂ ਦੇ ਮੇਲ ਵੀ ਹੋ ਰਹੇ ਹਨ। ਹੁਣ ਜਦੋਂ ਕੋਈ ਰਚਨਾ ਛਪਦੀ ਹੈ ਤਾਂ ਚਿੱਠੀ ਤਾਂ ਕੋਈ ਨਹੀਂ ਆਉਂਦੀ, ਪਰ ਕਈ ਵਾਰ ਕਿਸੇ ਪਾਠਕ ਦਾ ਫੋਨ ਰਚਨਾ ਛਪਣ ਦੀ ਸੂਚਨਾ ਤੜਕੇ ਦੇ ਦਿੰਦਾ ਹੈ। ਫਿਰ ਸਾਰਾ ਦਿਨ ਫੋਨ ਤੇ ਪਾਠਕਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਜਿਸ ਨਾਲ ਵੱਖਰਾ ਹੀ ਸਕੂਨ ਮਿਲਦਾ ਹੈ। ਕਹਾਣੀਆਂ ਦੀ ਜਿੰਦ ਜਾਨ ਮੇਰੇ ਪਾਤਰ, ਜਿਨ੍ਹਾਂ ਨੂੰ ਲੈ ਕੇ ਕਹਾਣੀਆਂ ਦੀ ਸਿਰਜਣਾ ਹੁੰਦੀ ਹੈ, ਉਹਨਾਂ ਵਿੱਚ ਚਾਚਾ ਗਰਬੱਸਾ, ਜਾਗਰ ਬਾਰੀਆ, ਬੀਰਾ ਕਸ਼ਮੀਰੋ, ਸ਼ੰਗਾਰੂ, ਚੋਂਜੀ, ਕਰਤਾਰਾ ਨਾਜਰ, ਸੇਵਕ ਰਵੀ, ਸਹਿਜ, ਅਮਨ, ਰਣਦੀਪ, ਬਲਜਿੰਦਰ ਸਨੇਹ, ਨਿਹਾਲ, ਤਕਦੀਰ, ਕੁਦਰਤ, ਫਕੀਰ ਚੰਦ, ਪਿਆਰੀ, ਹੀਰਾਵੰਤੀ, ਬਲਵਿੰਦਰ, ਲੋਕ ਸਿਆਣਪਾ ਦਾ ਸ਼ਬਦ ਕੋਸ਼, ਬੀਬੀ ਸਸਮਾ, ਪੱਪੂ, ਦੇਬਾ ਪਰਸੂ, ਡਾਕਟਰ ਨੇਕ ਕਲੰਕ, ਸਾਧੂ ਸਿੰਘ ਅਬਾਰਾ, ਮਨਮੋਹਨ ਸਿੰਘ ਚੰਚਲ, ਨਿੰਮਾ ਚਰਨੋ, ਰਾਮਵਿਲਾਸ, ਪ੍ਰੋਫੈਸਰ ਕਰਤਾਰ ਸਿੰਘ ਤਿਆਗੀ, ਪਰਸਾ ਪ੍ਰੇਮਪੁਰੀਆ, ਰੂਲੀਆ ਰਾਮ, ਰਾਮ ਪਿਆਰੀ, ਰਾਮ ਰਤਨੀ, ਭਾਨੋ ਭਜਨੀਕਨ, ਜਨਕੋ, ਵੈਸ਼ੋ, ਭੱਜੋ, ਸੱਤਾ ਅਤੇ ਨੂਰਾ ਆਦਿ ਕਾਲਪਨਿਕ ਨਹੀਂ, ਮੇਰੇ ਜਿਉਂਦੇ ਜਾਗਦੇ ਪਾਤਰ ਹਨ। ਇਹਨਾਂ ਵਿੱਚੋਂ ਕੁਝ ਪਾਤਰ ਪੱਤਰਾਂ ਵਾਂਗ ਝੜ ਵੀ ਗਏ ਹਨ, ਪਰ ਉਹ ਮੇਰੀਆਂ ਲਿਖਤਾਂ ਵਿੱਚ ਅਮਰ ਹਨ। ਮੇਰੀ ਪਹਿਲੀ ਪੁਸਤਕ ਦੇ ਲੋਕ ਅਰਪਣ ਮੌਕੇ ਮੇਰੇ ਵੱਲੋਂ ਉਚੇਚੇ ਤੌਰ ਤੇ ਪਿੰਡੋਂ ਸੱਦੇ ਸਿੱਧੇ ਸਾਦੇ ਜੱਟ ਬੀਰਾ ਤੇ ਚਾਚੇ ਗਰਬੱਸੇ ਨੂੰ ਵੇਖ ਕੇ ਸਭਾ ਦੇ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਜੋਗੀ ਨੇ ਕਿਹਾ ਸੀ, ਭੰਗੂ ਯਾਰ, ਬਹੁਤੇ ਲੇਖਕ ਕਾਲਪਨਿਕ ਨਾਂ ਤੇ ਪਾਤਰ ਲੈ ਕੇ ਰਚਨਾਵਾਂ ਦੀ ਸਿਰਜਣਾ ਕਰਦੇ ਆ, ਪਰ ਯਥਾਰਥਵਾਦੀ ਰਚਨਾ ਲਿਖਣੀ ਸੌਖੀ ਹੁੰਦੀ ਹੈ। ਇਹਨਾਂ ਪਾਤਰਾਂ ਨੂੰ ਤੂੰ ਤਾਂ ਸਹੀ ਮਾਇਨਿਆਂ ਵਿੱਚ ਅਮਰ ਕਰ ਦਿੱਤਾ। ਮੇਰੀ ਕੱਚੀ ਰਚਨਾ ਦੇ ਪਾਠਕ ਅਤੇ ਸਰੋਤੇ ਸਨ ਪ੍ਰੋਫੈਸਰ ਕਿਰਪਾਲ ਸਿੰਘ ਯੋਗੀ ਜੀ। ਹੁਣ ਮੇਰੇ ਸਤਿਕਾਰਯੋਗ ਗੁਰੂ ਨੂਰ ਸੰਤੋਖਪੁਰੀ ਜੀ, ਸੁਭਾਸ਼ ਦੀਵਾਨਾ, ਵਿਜੇ ਅਗਨੀਹੋਤਰੀ, ਪ੍ਰਤਾਪ ਪਾਰਸ, ਸੀਤਲ ਸਿੰਘ ਗੁੰਨੋਪੁਰ ਜੀ ਹਨ। ਗੁਰੂ ਜੀ ਕੰਨ ਮਰੋੜ ਕੇ ਗਲਤੀ ਸੁਧਾਰ ਵੀ ਦਿੰਦੇ ਹਨ। ਮੈਂ ਅੱਜ ਜੋ ਕੁਝ ਵੀ ਹਾਂ, ਮੇਰੇ ਸੁਹਿਰਦ ਪਾਠਕਾਂ ਤੇ ਸੱਚੇ ਸੁੱਚੇ ਪਾਤਰਾਂ ਦੀ ਬਦੌਲਤ ਹਾਂ। ਸ਼ਾਲਾ ਮੇਰੇ ਪਾਠਕਾਂ ਅਤੇ ਪਾਤਰਾਂ ਦੀਆਂ ਉਮਰਾਂ ਮੇਰੀਆਂ ਰਚਨਾਵਾਂ ਜਿੰਨੀਆਂ ਲੰਮੀਆਂ ਹੋਣ, ਇਹ ਮੇਰੀ ਦਿਲੀ ਦੁਆ ਹੈ। ਧੰਨਵਾਦ।